ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਸਬਜ਼ੀਆਂ ਬਾਰੇ। ਤੇ ਕਈਆਂ ਕੋਲ ਘਰਾਂ ਦੇ ਵਿੱਚ ਜਗ੍ਹਾ ਥੋੜ੍ਹੀ ਹੁੰਦੀ ਹੈ ਤੇ ਸਬਜ਼ੀ ਲਾਉਣ ਲਈ ਜਗ੍ਹਾ ਨਹੀਂ ਹੁੰਦੀ, ਤੇ ਇਸ ਕਰਕੇ ਉਹਨਾਂ ਨੂੰ ਅੱਜ ਦੱਸਾਂਗੇ ਜੀ ਸਬਜ਼ੀ ਲਾਉਣ ਦਾ ਤਰੀਕਾ, ਵੀ ਕਈਆਂ ਨੂੰ ਸ਼ੌਂਕ ਹੁੰਦਾ ਸਬਜ਼ੀ ਲਾਉਣ ਦਾ ਤੇ ਜਗ੍ਹਾ ਨਹੀਂ ਹੁੰਦੀ। ਤੇ ਤੁਸੀਂ ਵੇਖ ਰਹੇ ਹੋ ਵੀ ਆਪਣੇ ਕੋਲ ਵੀ ਥੱਲੇ ਜਗ੍ਹਾ ਘੱਟ ਸੀ ਤੇ ਇਸ ਕਰਕੇ ਜਿਹੜੀ ਸਬਜ਼ੀ ਹੈ ਉਹ ਆਪਾਂ ਛੱਤ ਤੇ ਲਾਈ ਹੋਈ ਹੈ। ਤੇ ਇਹ ਬਾਲਟੀਆਂ ਦੇ ਵਿੱਚ ਸਬਜ਼ੀ ਲਾਈ ਹੋਈ ਹੈ, ਪਰਲੇ ਪਾਸੇ ਇੱਕ ਡਰੰਮੀ ਆ, ਉਹਦੇ ਵਿੱਚ ਆਪਾਂ ਟਮਾਟਰ ਲਾਏ ਹੋਏ ਨੇ। ਤੇ ਸਬਜ਼ੀ ਵੀ ਤੁਸੀਂ ਤੁਹਾਨੂੰ ਵਿਖਾਵਾਂਗੇ ਵੀ ਮਤਲਬ ਬਹੁਤ ਵਧੀਆ ਖੜੀ ਹੋਈ ਹੈ। ਵੀ ਜਿਵੇਂ ਥੱਲੇ ਆਪਾਂ ਥੱਲੇ ਸਬਜ਼ੀ ਲਾਉਂਦੇ ਹਾਂ ਧਰਤੀ ਤੇ, ਉਹ ਸਬਜ਼ੀ ਐਡੀ ਵਧੀਆ ਨਹੀਂ ਹੁੰਦੀ, ਪਰ ਜਿਹੜੀ ਛੱਤ ਤੇ ਸਬਜ਼ੀ ਲਾਈ ਹੁੰਦੀ ਹੈ, ਸਬਜ਼ੀ ਬਹੁਤ ਹੀ ਵਧੀਆ ਹੁੰਦੀ ਹੈ ਤੇ ਗਰੋਥ ਵੀ ਬੜੀ ਵਧੀਆ ਕਰਦੀ ਹੈ। ਤੇ ਬਾਕੀ ਜਿਹੜੀ ਆਪਾਂ ਇਹ ਸਬਜ਼ੀ ਲਾਈ ਹੋਈ ਹੈ, ਇਹਦੇ ਵਿੱਚ ਕੋਈ ਵੀ ਆਪਾਂ ਕਿਸੇ ਤਰ੍ਹਾਂ ਦੀ ਦਵਾਈ, ਸਪਰੇਅ ਜਾਂ ਯੂਰੀਆ ਇਸਤੇਮਾਲ ਕੋਈ ਵੀ ਨਹੀਂ ਕੀਤਾ। ਬਿਲ ਬਿਲਕੁਲ ਨੈਚੁਰਲ ਸਬਜ਼ੀ ਹੈ ਇਹ, ਤੇ ਇਹਨੂੰ ਦੇਸੀ ਖਾਦ ਪਾਈ ਗਈ ਹੈ। ਤੇ ਤੁਸੀਂ ਵੇਖ ਰਹੇ ਹੋ ਵੀ ਸਬਜ਼ੀ ਵੀ ਜਿਹੜੀ ਹੈ ਬਹੁਤ ਵਧੀਆ ਹਰੀ ਖੜੀ ਹੈ, ਕਿਉਂਕਿ ਪਿਆਜ਼ ਲਾਏ ਹੋਏ ਨੇ ਬਾਲਟੀਆਂ ਦੇ ਵਿੱਚ ਤੇ ਪਰਲੇ ਪਾਸੇ ਲਾਏ ਹੋਏ ਨੇ ਟਮਾਟਰ। ਤੇ ਅਸੀਂ ਸ਼ੁਰੂ ਦੇ ਵਿੱਚ ਇਹ ਥੋੜ੍ਹਾ ਜਿਹਾ ਪਰੀਖਣ ਕਰਕੇ ਵੇਖਿਆ ਸੀ ਵੀ ਜੇ ਸਬਜ਼ੀ ਵਧੀਆ ਹੋਈ ਤਾਂ ਫਿਰ ਅੱਗੇ ਤੋਂ ਆਪਾਂ ਮਤਲਬ ਇਸ ਨੂੰ ਵਧਾ ਦਾਂਗੇ ਤੇ ਹੋਰ ਬਾਲਟੀਆਂ ਵਗੈਰਾ ਜਾਂ ਮਤਲਬ ਥੈਲੀਆਂ ਮਿਲਦੀਆਂ ਨੇ ਜਿਹੜੀਆਂ ਔਨਲਾਈਨ ਮੰਗਾਉਂਦੇ ਹਾਂ ਆਪਾਂ ਪਲਾਸਟਿਕ ਦੀਆਂ, ਉਹਨਾਂ ਦੇ ਵਿੱਚ ਵੀ ਆਪਾਂ ਸਬਜ਼ੀਆਂ ਲਾ ਸਕਦੇ ਹਾਂ। ਤੇ ਬਾਕੀ ਜਿਹੜਾ ਉਹ ਟਮਾਟਰ ਦਾ ਬੂਟਾ ਲਾਇਆ, ਤੁਸੀਂ ਵੇਖ ਸਕਦੇ ਹੋ ਵੀ ਜਿਹੜਾ ਤਕਰੀਬਨ ਇਹਦੀ ਇੱਕ ਵੀ ਟਾਹਣੀ ਹੈ ਜਿਹੜੀ ਉਹ ਖਾਲੀ ਨਹੀਂ, ਵੀ ਐਡਾ ਵਧੀਆ ਇਹਨੂੰ ਫਲ ਪਿਆ ਏ, ਵੀ ਸਾਰਾ ਫਲ ਦੇ ਨਾਲ ਭਰਿਆ ਪਿਆ ਟਮਾਟਰ। ਤੇ ਤੁਸੀਂ ਵੇਖ ਸਕਦੇ ਹੋ ਵੀ ਕਿੰਨਾ ਮਤਲਬ ਇਹਦਾ ਰੰਗ ਹੈ ਜਿਹੜਾ ਐ ਬਿਲਕੁਲ ਹਰਾ ਪਿਆ ਏ, ਕਿਉਂਕਿ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਇਹਦਾ ਵੀ ਇੱਕ ਕਾਰਨ ਹੈ, ਕਿਉਂਕਿ ਜਿਹੜੀ ਆਪਾਂ ਸਬਜ਼ੀ ਥੱਲੇ ਲਾਉਂਦੇ ਹਾਂ ਵੀ ਉਹਨੂੰ ਪੂਰੀ ਛਾਂ ਨਹੀਂ, ਮਤਲਬ ਧੁੱਪ ਨਹੀਂ ਮਿਲਦੀ, ਉੱਥੇ ਛਾਂ ਰਹਿੰਦੀ ਹੈ। ਤੇ ਜਿਹੜੀ ਛੱਤ ਵਾਲੀ ਸਬਜ਼ੀ ਹੁੰਦੀ ਹੈ, ਇਸ ਨੂੰ ਸੂਰਜ ਪ੍ਰੋਪਰ ਪੈਂਦਾ ਰਹਿੰਦਾ ਤੇ ਇਹਨੂੰ ਖੁੱਲ੍ਹੀ ਹਵਾ ਪੈਂਦੀ ਹੈ ਤੇ ਇਹਨੂੰ ਮਤਲਬ ਛਾਂ ਨਹੀਂ ਆਉਂਦੀ, ਇਹ ਧੁੱਪ ਦੇ ਵਿੱਚ ਹੀ ਰਹਿੰਦੀ ਹੈ ਸਬਜ਼ੀ। ਇਸ ਕਰਕੇ ਜਿਹੜੀ ਸਬਜ਼ੀ ਹੈ ਇਸ ਨੇ ਬਹੁਤ ਗਰੋਥ ਕੀਤੀ ਹੈ। ਤੇ ਆਹ ਤੁਸੀਂ ਵੇਖ ਸਕਦੇ ਹੋ ਵੀ ਬਾਲਟੀਆਂ ਕਿਵੇਂ ਵੇਖੋ ਭਰੀਆਂ ਪਈਆਂ ਨੇ, ਤੇ ਜਿਹੜਾ ਪਿਆਜ਼ ਦਾ ਕੱਦ ਹੈ ਉਹ ਵੀ ਦੇਖੋ ਕਿੱਡਾ ਵੱਡਾ ਹੈ, ਤੇ ਟਮਾਟਰ ਵੀ ਨੇ ਜਿਹੜੇ ਬਹੁਤ ਵਧੀਆ ਨੇ। ਤੇ ਹੁਣ ਤੁਹਾਨੂੰ ਦਿਖਾਵਾਂਗੇ ਵੀ ਜਿਹੜੀ ਆਪਾਂ ਇਹਨੂੰ ਖਾਦ ਵਰਤਦੇ ਹਾਂ, ਵੀ ਆਪਾਂ ਖਾਦ ਉਹ ਕਿਹੜੇ ਤਰੀਕੇ ਵਰਤਦੇ ਹਾਂ ਤੇ ਕਿਵੇਂ ਉਹ ਪਾਉਂਦੇ ਹਾਂ। ਤੇ ਸਾਡੇ ਨਾਲ ਚੱਲੋ ਜੀ ਥੱਲੇ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਕਿਹੜੀ ਆਪਾਂ ਖਾਦ ਵਰਤਦੇ ਹਾਂ ਤੇ ਉਹ ਕਿਵੇਂ ਉਹਨੂੰ ਬਣਾ ਕੇ ਤੇ ਆਪਾਂ ਇਹਨਾਂ ਪੌਦਿਆਂ ਨੂੰ ਪਾਉਂਦੇ ਹਾਂ। ਆ ਜਾਓ ਜੀ ਸਾਡੇ ਨਾਲ ਥੱਲੇ। ਤੇ ਆ ਜਾਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਹੁਣ ਜਿਹੜੀ ਆਪਾਂ ਮਤਲਬ ਖਾਦ ਵਰਤੀ ਆ ਆਪਣੀ ਸਬਜ਼ੀ ਲਈ, ਉਹ ਕਿਹੜੀ ਖਾਦ ਵਰਤਦੇ ਹਾਂ ਜਾਂ ਉਹਨੂੰ ਵਰਤਣ ਦਾ ਕਿਹੜਾ ਤਰੀਕਾ ਹੈ ਤੇ ਉਹ ਖਾਦ ਕਿਵੇਂ ਬਣਾਈ ਜਾਂਦੀ ਹੈ। ਆ ਜਾਓ ਜੀ, ਆਪਾਂ ਤੁਹਾਨੂੰ ਦੱਸਦੇ ਹਾਂ।
ਤੇ ਆਹ ਵੇਖੋ ਜੀ, ਤੁਸੀਂ ਵੇਖੋ ਜੀ, ਆਪਾਂ ਇਹ ਜਿਵੇਂ ਆਪਣੇ ਕੋਲ ਇੱਥੇ ਪਿੱਛੇ ਡੰਗਰ ਰੱਖੇ ਹੋਏ ਨੇ, ਪਸ਼ੂ ਰੱਖੇ ਹੋਏ ਨੇ, ਤੇ ਜਿਹੜੀ ਉਹਨਾਂ ਦੀ ਮਤਲਬ ਜਿੱਥੇ ਆਪਾਂ ਡੰਗਰ ਬੰਨ੍ਹਦੇ ਹੁੰਨੇ ਆ, ਉੱਥੇ ਪੈਰਾਂ ਦੇ ਨਾਲ ਮਤਲਬ ਜਦੋਂ ਲਤੜਦੇ ਨੇ, ਉੱਥੇ ਮਲੀ ਵਗੈਰਾ ਜੀ ਬਣ ਜਾਂਦੀ ਹੈ, ਉਹ ਗੋਹੇ ਨੂੰ ਮਤਲਬ ਮਿੱਧਦੇ ਰਹਿੰਦੇ ਨੇ, ਤੇ ਅਸੀਂ ਉਹ ਇਕੱਠੀ ਕਰਕੇ ਮਤਲਬ ਇੱਥੇ ਰੱਖ ਦਿੰਦੇ ਹਾਂ। ਤੇ ਬਾਕੀ ਆਪਣੇ ਜਿਵੇਂ ਇਹ ਬੇਰੀ ਹੈ, ਇਹਦੇ ਪੱਤੇ ਡਿੱਗਦੇ ਰਹਿੰਦੇ ਨੇ, ਤੇ ਉਹ ਵੀ ਆਪਾਂ ਇਕੱਠੇ ਕਰਕੇ ਜਿਵੇਂ ਇਹਦੇ ਵਿੱਚ ਮਤਲਬ ਇੱਧਰ ਕਰ ਦਈਦੇ ਨੇ, ਤੇ ਉਹ ਆਪਣੇ ਆਪ ਗਲ ਕੇ ਉਦੋਂ ਬਾਅਦ ਜਿਹੜੀ ਹੈ ਖਾਦ ਤਿਆਰ ਹੁੰਦੀ ਹੈ। ਤੇ ਜਿਹੜੀ ਹੁਣ ਮਤਲਬ ਇਹ ਜਿਵੇਂ ਖਾਦ ਤਿਆਰ ਹੋ ਜਾਂਦੀ ਹੈ, ਇਹਨੂੰ ਪਾਉਣ ਦਾ ਅਸੀਂ ਤਰੀਕਾ ਦੱਸਦੇ ਹਾਂ ਵੀ ਅਸੀਂ ਇਸ ਤਰ੍ਹਾਂ ਦਾ ਇੱਕ ਮਤਲਬ ਇਹ ਛਾਨਣਾ ਲਿਆ ਹੈ, ਤੇ ਇਹ ਇਸ ਤਰ੍ਹਾਂ ਇਸ ਛਾਨਣੇ ਦੇ ਨਾਲ ਮਤਲਬ ਜਿਹੜੀ ਇਹ ਆਪਣੀ ਰੂੜੀ ਹੈ, ਇਹਨੂੰ ਮਤਲਬ ਇਸ ਤਰ੍ਹਾਂ ਛਾਣ ਲੈਂਦੇ ਹਾਂ। ਤੇ ਇਹ ਜਿਹੜੀ ਰੂੜੀ ਹੈ, ਇਹਨੂੰ ਇਸ ਤਰ੍ਹਾਂ ਛਾਣ ਕੇ ਤੇ ਜਿਹੜਾ ਮਤਲਬ ਜਿਵੇਂ ਆਪਾਂ ਛਾਣ ਲੈਂਦੇ ਹਾਂ, ਤੇ ਜਿਹੜੇ ਮਤਲਬ ਇਹ ਮੋਟੇ ਗੋਹੇ ਨੇ, ਇਹ ਉੱਪਰ ਵੱਜ ਜਾਂਦੇ ਨੇ, ਤੇ ਇਹਨਾਂ ਨੂੰ ਇਸ ਤਰ੍ਹਾਂ ਮਤਲਬ ਉੱਤੋਂ ਲਾ ਦਈਦਾ, ਲਾ ਕੇ ਇੰਝ ਸੁੱਟ ਦਈਦਾ, ਤੇ ਬਿਲਕੁਲ ਜਿਹੜੀ ਬਰੀਕ ਮਲੀ ਹੁੰਦੀ ਹੈ ਥੱਲੇ, ਉਹ ਇਸ ਤਰ੍ਹਾਂ ਮਤਲਬ ਤਿਆਰ ਹੋ ਜਾਂਦੀ ਹੈ ਜੀ। ਤਿਆਰ ਹੋ ਕੇ ਤੇ ਆਹ ਤੁਸੀਂ ਦੇਖੋ ਵੀ ਬਹੁਤ ਹੀ ਵਧੀਆ ਮਤਲਬ ਖਾਦ ਬਣ ਗਈ ਹੈ, ਕਿਉਂਕਿ ਜਿਹੜੀ ਖਾਦ ਹੈ ਇਹਦੇ ਵਿੱਚ ਪੱਤੇ ਇਸ ਦਰਖਤ ਦੇ ਜਾਂ ਕੋਈ ਹੋਰ ਜਿਹੜਾ ਕੂੜ ਕਬਾੜ ਹੁੰਦਾ, ਜਿਵੇਂ ਸਬਜ਼ੀਆਂ ਹੁੰਦੀਆਂ ਨੇ, ਅਸੀਂ ਉਹਨਾਂ ਦੇ ਮਤਲਬ ਜਿਵੇਂ ਛਿਲਕੇ ਵਗੈਰਾ ਉਹ ਵੀ ਇੱਥੇ ਸੁੱਟ ਦਿੰਦੇ ਹਾਂ ਤੇ ਇਹਦੇ ਵਿੱਚ ਉਹ ਵੀ ਗਲ ਜਾਂਦੇ ਨੇ। ਫਿਰ ਜਿਹੜੀ ਇਹ ਖਾਦ ਹੈ, ਖਾਦ ਬਹੁਤ ਹੀ ਵਧੀਆ ਮਤਲਬ ਇਹ ਪੂਰੀ ਜਾਨ ਵਾਲੀ ਖਾਦ ਬਣ ਜਾਂਦੀ ਹੈ, ਤੇ ਇਹਦੇ ਵਿੱਚ ਪੂਰੀ ਹਰ ਇੱਕ ਜਿਹੜੀਆਂ ਸਬਜ਼ੀਆਂ ਨੂੰ ਮਤਲਬ ਵਿਟਾਮਿਨ, ਕੈਲਸ਼ੀਅਮ ਜੋ ਵੀ ਕੁਛ ਚਾਹੀਦਾ ਹੁੰਦਾ ਉਹ ਇਹਦੇ ਵਿੱਚੋਂ ਮਤਲਬ ਮਿਲ ਜਾਂਦਾ ਹੈ। ਤੇ ਤਾਂ ਹੀ ਜਿਹੜੀ ਸਬਜ਼ੀ ਹੈ ਉਹ ਬਿਲਕੁਲ ਬਿਨਾਂ ਬਿਮਾਰੀਆਂ ਤੋਂ, ਬਿਨਾਂ ਰੇਹ ਸਪਰੇਅ ਤੋਂ ਤਾਂ ਬਹੁਤ ਵਧੀਆ ਹੁੰਦੀ ਹੈ। ਤੇ ਜਿਹੜੀ ਅਸੀਂ ਇਹੀ ਖਾਦ ਹੈ, ਇਹੀ ਇਸੇ ਤਰ੍ਹਾਂ ਤਿਆਰ ਕਰਕੇ ਤੇ ਅਸੀਂ ਸਬਜ਼ੀਆਂ ਨੂੰ ਪਾਉਂਦੇ ਹਾਂ, ਤੇ ਅਸੀਂ ਕਦੀ ਯੂਰੀਆ ਜਾਂ ਕੋਈ ਮਤਲਬ ਹੋਰ ਕੋਈ ਖਾਦ ਨਹੀਂ ਵਰਤੀ। ਤੇ ਬਾਕੀ ਜਿਹੜੀ ਉਹੀ ਗੱਲ ਆ ਜਾਂਦੀ ਹੈ ਵੀ ਜਿਹੜੀ ਇਸ ਤਰ੍ਹਾਂ ਸਬਜ਼ੀ ਤਿਆਰ ਹੋਈ ਹੁੰਦੀ ਹੈ, ਉਹ ਸਬਜ਼ੀ ਜਿਹੜੀ ਹੈ ਉਹ ਸਬਜ਼ੀ ਦਾ ਸਵਾਦ ਅਲੱਗ ਹੁੰਦਾ, ਕਿਉਂਕਿ ਜਿਹੜੀ ਆਪਾਂ ਸਬਜ਼ੀ ਬਾਜ਼ਾਰ ਚੋਂ ਲੈ ਕੇ ਆਉਂਦੇ ਹਾਂ, ਉਹ ਰੇਹਾਂ ਸਪਰੇਆਂ ਨਾਲ ਤੇ ਦਵਾਈਆਂ ਨਾਲ ਤਿਆਰ ਕੀਤੀ ਹੁੰਦੀ ਹੈ। ਕਿਉਂਕਿ ਜਿਹੜਾ ਵੇਚਣ ਵਾਲਾ ਹੁੰਦਾ ਉਹਨੂੰ ਤਾਂ ਐਂ ਹੋਏ ਹੁੰਦਾ ਵੀ ਛੇਤੀ ਤੋਂ ਛੇਤੀ ਸਬਜ਼ੀ ਗਰੋਥ ਕਰੇ ਤੇ ਮੈਂ ਇਹਨੂੰ ਮੰਡੀ ਦੇ ਵਿੱਚ ਵੇਚ ਕੇ ਤੇ ਮਤਲਬ ਆਪਦੇ ਪੈਸੇ ਮਤਲਬ ਬਣਾਵਾਂ। ਤੇ ਜਿਹੜੀ ਪਰ ਆਪਾਂ ਘਰ ਦੀ ਸਬਜ਼ੀ ਹੁੰਦੀ ਆ, ਆਪਾਂ ਨੂੰ ਕਾਹਲੀ ਨਹੀਂ ਹੁੰਦੀ, ਉਹ ਇਸ ਕਰਕੇ ਜਿਹੜੀ ਪ੍ਰੋਪਰ ਆਪਣੇ ਟਾਈਮ ਦੇ ਨਾਲ, ਆਪਣੇ ਸਮੇਂ ਦੇ ਨਾਲ ਵੱਧਦੀ ਹੈ, ਤੇ ਫਿਰ ਜਿਹੜੀ ਮਤਲਬ ਉਹਦੇ ਵਿੱਚ ਜਿਹੜਾ ਖਾਣ ਦਾ ਸਵਾਦ ਹੁੰਦਾ, ਫਿਰ ਉਹ ਘਰ ਦੀ ਸਬਜ਼ੀ ਦਾ ਤਿਆਰ ਕੀਤੀ ਦਾ ਮੁੱਲ ਵਾਲੀ ਸਬਜ਼ੀ ਨਾਲ ਅਲੱਗ ਹੀ ਹੁੰਦਾ। ਤੇ ਬਾਕੀ ਆ ਜਾਓ, ਤੁਹਾਨੂੰ ਆਪਾਂ ਉੱਧਰ ਵਿਖਾਉਂਦੇ ਹਾਂ ਵੀ ਜਿਹੜੀ ਉੱਪਰ ਵਾਲੀ ਸਬਜ਼ੀ ਹੈ ਤੇ ਥੱਲੇ ਜਿਹੜੀ ਆਪਾਂ ਸਬਜ਼ੀ ਲਾਉਂਦੇ ਹਾਂ ਵੀ ਉਹਦੇ ਵਿੱਚ ਕੀ ਫਰਕ ਹੁੰਦਾ, ਗਰੋਥ ਕਿਉਂ ਨਹੀਂ ਹੁੰਦੀ। ਆ ਜਾਓ ਤੁਹਾਨੂੰ ਦਿਖਾਉਂਦੇ ਹਾਂ ਜੀ। ਤੇ ਦਰਸ਼ਕੋ, ਇਹ ਵੇਖੋ ਜੀ, ਜਿਹੜੇ ਜਿਹੜੇ ਆਪਾਂ ਛੱਤ ਤੇ ਵਿਖਾਏ ਸੀ ਪਿਆਜ਼ ਲਾਏ ਹੋਏ ਨੇ, ਤੇ ਇਹ ਜਿਹੜੇ ਪਿਆਜ਼ ਨੇ ਆਪਾਂ ਥੱਲੇ ਲਾਏ ਹੋਏ ਨੇ। ਤੇ ਤੁਸੀਂ ਵੇਖ ਸਕਦੇ ਹੋ ਵੀ ਇਹਦੀ ਗਰੋਥ ਵਿੱਚ ਤੇ ਜਿਹੜੀ ਛੱਤ ਤੇ ਆਪਾਂ ਪਿਆਜ਼ ਲਾਏ ਨੇ, ਗਰੋਥ ਦੇ ਵਿੱਚ ਕਿੰਨਾ ਫਰਕ ਆ। ਤੁਸੀਂ ਦੇਖ ਸਕਦੇ ਹੋ ਇਹਦੇ ਰੰਗ ਦੇ ਵਿੱਚ ਵੀ ਫਰਕ ਹੈ, ਕਿਉਂਕਿ ਇੰਨੇ ਜ਼ਿਆਦਾ ਮਤਲਬ ਗ੍ਰੀਨ ਜਾਂ ਹਰੇ ਨਹੀਂ ਹੈਗੇ, ਉਹ ਬਹੁਤ ਜ਼ਿਆਦਾ ਡਾਰਕ ਗ੍ਰੀਨ ਅਤੇ ਹਰੇ ਨੇ। ਅਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਾਲੀ ਸ਼ਾਹ ਸਬਜ਼ੀ ਉੱਪਰ ਵਾਲੀ ਹੈ, ਕਿਉਂਕਿ ਇਹਦਾ ਇੱਕ ਕਾਰਨ ਹੈ। ਕਾਰਨ ਇਹੀ ਹੈ ਵੀ ਆਹ ਦੇਖੋ ਆਲੇ ਦੁਆਲੇ, ਕਿਉਂਕਿ ਇੱਥੇ ਕੰਧਾਂ ਨੇ ਅਤੇ ਬਾਕੀ ਜਿਵੇਂ ਇਸ ਸਾਈਡ ਤੋਂ ਵੀ ਬਿਲਡਿੰਗ ਇੱਧਰ ਆਪਣੀ ਸਾਈਡ 'ਤੇ ਇਹਦਾ ਪਰਛਾਵਾਂ ਵੀ ਆ ਜਾਂਦਾ, ਕਿਉਂਕਿ ਜਿਹੜੀ ਇਹ ਥੱਲੇ ਸਬਜ਼ੀ ਹੁੰਦੀ ਹੈ ਇਹਨੂੰ ਪ੍ਰੋਪਰ ਜਿਹੜੀ ਹੈ ਧੁੱਪ ਸਹੀ ਨਹੀਂ ਪੈਂਦੀ, ਧੁੱਪ ਥੋੜ੍ਹੇ ਸਮੇਂ ਲਈ ਪੈਂਦੀ ਹੈ, ਕਿਉਂਕਿ ਜਿਹੜੀ ਸਬਜ਼ੀ ਹੈ ਇਹਨੂੰ ਗਰੋਥ ਲਈ ਸੂਰਜ ਦੀਆਂ ਕਿਰਨਾਂ ਅਤੇ ਧੁੱਪ ਜ਼ਰੂਰੀ ਹੈ, ਤਾਂ ਹੀ ਇਹ ਵੱਧਦੀ ਫੁੱਲਦੀ ਹੈ। ਅਤੇ ਆਹ ਤੁਸੀਂ ਆਪ ਤੁਹਾਡੇ ਤੁਹਾਨੂੰ ਦਿਖਾ ਹੀ ਰਹੇ ਆ ਵੀ ਕਿੰਨਾ ਫਰਕ ਹੈ। ਉਹ ਪਿਆਜ਼ ਲੱਗੇ ਦੇਖ ਲਓ ਅਤੇ ਇਹ ਜਿਹੜੇ ਥੱਲੇ ਪਿਆਜ਼ ਲਾਏ ਨੇ, ਇਹਨਾਂ ਪਿਆਜ਼ਾਂ ਦੇ ਵਿੱਚ ਕਿੰਨਾ ਫਰਕ ਹੈ, ਕਿਉਂਕਿ ਥੋੜ੍ਹੇ ਜਿਹੇ ਫਰਕ 'ਤੇ ਹੀ ਲੱਗੇ ਹੋਏ ਨੇ, ਕੋਈ ਜ਼ਿਆਦਾ ਫਰਕ 'ਤੇ ਨਹੀਂ, ਤਾਂ ਫਿਰ ਵੀ ਉਹਨਾਂ ਦੀ ਜਿਹੜੀ ਗਰੋਥ ਹੈ ਬਹੁਤ ਜ਼ਿਆਦੀ ਹੈ। ਇਸ ਦਾ ਮੇਨ ਕਾਰਨ ਇਹੀ ਹੈ ਵੀ ਜਿਹੜੀ ਇਹਨੂੰ ਮਤਲਬ ਇੱਥੇ ਥੱਲੇ ਹਵਾ ਛਾਂ ਘੱਟ ਪੈਂਦੀ ਹੈ ਅਤੇ ਜਿਹੜੀ ਛੱਤ ਵਾਲੀ ਸਬਜ਼ੀ ਹੁੰਦੀ ਹੈ ਉਹਨੂੰ ਹਵਾ ਜ਼ਿਆਦਾ ਪੈਂਦੀ ਹੈ ਤਾਂ ਉਹ ਗਰੋਥ ਜ਼ਿਆਦਾ ਕਰਦੀ ਹੈ ਅਤੇ ਜ਼ਿਆਦਾ ਵਧੀਆ ਵੱਧਦੀ ਫੁੱਲਦੀ ਹੈ। ਅਤੇ ਬਾਕੀ ਜਿਹੜੀ ਇਹ ਵੀ ਸਬਜ਼ੀ ਆ ਅਤੇ ਇਹਨੂੰ ਵੀ ਅਸੀਂ ਉਹੀ ਮਤਲਬ ਆਪਣੇ ਘਰ ਦੀ ਦੇਸੀ ਖਾਦ ਹੀ ਵਰਤਦੇ ਹਾਂ ਅਤੇ ਘਰ ਵਾਲੀ ਖਾਦ ਪਾਉਂਦੇ ਹਾਂ ਅਤੇ ਕਦੀ ਵੀ ਕੋਈ ਯੂਰੀਆ ਵਗੈਰਾ ਜਾਂ ਕੋਈ ਨਹੀਂ ਵਰਤਿਆ, ਤਾਂ ਜਿਹੜੀ ਸਬਜ਼ੀ ਹੈ ਉਹ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਹੈ। ਅਤੇ ਇਸ ਕਰਕੇ ਦਰਸ਼ਕੋ, ਜੇਕਰ ਤੁਹਾਡੇ ਕੋਲ ਵੀ ਜਗ੍ਹਾ ਘੱਟ ਹੈ ਤਾਂ ਤੁਸੀਂ ਵੀ ਜਿਹੜੀ ਤੁਹਾਡੀ ਛੱਤ 'ਤੇ ਹੈ, ਕੋਈ ਘਰ ਦੇ ਵਿੱਚ ਜਿਵੇਂ ਆਪਣੇ ਫਾਲਤੂ ਮਤਲਬ ਬਾਲਟੀਆਂ ਹੁੰਦੀਆਂ ਨੇ, ਕਈ ਵਾਰ ਆਪਾਂ ਪੇਂਟ ਕਰਾਇਆ ਹੁੰਦਾ ਜਿਵੇਂ ਅਸੀਂ ਦਿਖਾਈਆਂ, ਉਹ ਵਰਤ ਸਕਦੇ ਹੋ। ਕੋਈ ਹੋਰ ਹੁੰਦਾ ਮਤਲਬ ਜਿਵੇਂ ਘਰ ਦੇ ਵਿੱਚ ਕੋਈ ਪੁਰਾਣੀ ਕੋਈ ਚੀਜ਼ ਪਈ, ਕਈ ਵਾਰ ਟੈਂਕੀ ਟੁੱਟੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਸਬਜ਼ੀ ਲਾ ਸਕਦੇ ਹੋ। ਅਤੇ ਨਹੀਂ ਤਾਂ ਜਿਵੇਂ ਉਹ ਪੋਲੀਥੀਨ ਥੈਲੇ ਜਿਹੇ ਆਉਂਦੇ ਨੇ, ਉਹ ਮਤਲਬ ਔਨਲਾਈਨ ਪਲਾਸਟਿਕ ਜਿਹੇ ਦੇ, ਤੁਸੀਂ ਉਹ ਵੀ ਮੰਗਵਾ ਕੇ ਅਤੇ ਉਹਨਾਂ ਦੇ ਵਿੱਚ ਵੀ ਸਬਜ਼ੀ ਲਾ ਸਕਦੇ ਹੋ। ਅਤੇ ਹੁਣ ਅਸੀਂ ਇਸ ਕਰਕੇ ਥੋੜ੍ਹੀ ਲਾ ਕੇ ਅਤੇ ਆਪਣਾ ਵੇਖਿਆ ਸੀ ਵੀ ਕਿੰਨੀ ਕੁ ਵਧੀਆ ਮਤਲਬ ਸਬਜ਼ੀ ਹੁੰਦੀ ਹੈ। ਹੁਣ ਅੱਗੇ ਤੋਂ ਅਸੀਂ ਵਧਾਵਾਂਗੇ ਅਤੇ ਛੱਤ ਦੇ ਉੱਪਰ ਹੋਰ ਸਬਜ਼ੀ ਲਾਵਾਂਗੇ। ਅਤੇ ਇਸ ਕਰਕੇ ਦਰਸ਼ਕੋ ਤੁਹਾਨੂੰ ਦਿਖਾਇਆ ਆਪਾਂ ਵੀ ਕਿਵੇਂ ਤੁਸੀਂ ਵੀ ਬਾਲਟੀਆਂ ਦੇ ਵਿੱਚ ਜਾਂ ਉੱਪਰ ਛੱਤ 'ਤੇ ਸਬਜ਼ੀਆਂ ਲਾ ਸਕਦੇ ਹੋ। ਅਤੇ ਮਤਲਬ ਜਿਵੇਂ ਜਗ੍ਹਾ ਥੋੜ੍ਹੀ ਹੋਣ ਕਰਕੇ ਆਪਾਂ ਇਸ ਤਰ੍ਹਾਂ ਸਬਜ਼ੀਆਂ ਲਾ ਕੇ ਆਪਣਾ ਸ਼ੌਂਕ ਵੀ ਪੂਰਾ ਕਰ ਸਕਦੇ ਹਾਂ ਅਤੇ ਘਰ ਦੀਆਂ ਸਬਜ਼ੀਆਂ ਕਰਕੇ ਆਪਾਂ ਤਿਆਰ ਕਰ ਸਕਦੇ ਹਾਂ ਜੀ। ਅਤੇ ਬਾਕੀ ਆਪਾਂ ਜੀ ਇਹ ਪਾਲਕ ਲਾਈ ਹੋਈ ਸੀ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ, ਅਤੇ ਜਿਵੇਂ ਸਾਰਾ ਸਿਆਲ ਆਪਾਂ ਸਾਗ ਦੇ ਵਿੱਚ ਵਰਤਦੇ ਰਹੇ, ਘਰ ਦੀ ਪਾਲਕ ਸੀ ਅਤੇ ਇਹ ਵੀ ਬਿਨਾਂ ਰੇਹਾਂ ਸਪਰੇਆਂ ਤੋਂ ਅਤੇ ਯੂਰੀਏ ਤੋਂ ਬਿਨਾਂ ਸੀ ਇਹ, ਅਤੇ ਬਹੁਤ ਵਧੀਆ ਪਾਲਕ ਸੀ ਇਹ। ਅਤੇ ਬਾਕੀ ਜਿਵੇਂ ਲਾ ਲਓ ਵੀ ਆਪਾਂ ਹੁਣ ਅੱਗੇ ਜਿਵੇਂ ਹੁਣ ਇਹ ਮਤਲਬ ਵੱਡੀ ਹੋ ਗਈ ਸੀ ਅਤੇ ਆਪਾਂ ਆਏ ਸਾਲ ਘਰ ਦਾ ਹੀ ਬੀਜ ਤਿਆਰ ਕਰ ਲਈਦਾ, ਇਹਦਾ ਬੀਜ ਤਿਆਰ ਕਰ ਲਈਦਾ, ਅਤੇ ਬੀਜ ਵੀ ਐਡਾ ਵਧੀਆ ਤਿਆਰ ਹੁੰਦਾ ਵੀ ਆਪਾਂ ਅੱਗੇ ਰਿਸ਼ਤੇਦਾਰੀਆਂ 'ਚ ਵੀ ਦੇ ਦਈਦਾ, ਕਿਉਂਕਿ ਆਪਾਂ ਤਾਂ ਇੰਨਾ ਕੀ ਕਰਨਾ ਹੁੰਦਾ। ਅਤੇ ਬਹੁਤ ਵਧੀਆ ਮਤਲਬ ਬੀਜ ਵੀ ਤਿਆਰ ਹੁੰਦਾ। ਅਤੇ ਇੱਧਰ ਦੇਖ ਸਕਦੇ ਹੋ ਧਨੀਆ, ਇਹ ਵੀ ਪਹਿਲਾਂ ਸਬਜ਼ੀ ਦੇ ਵਿੱਚ ਵਰਤਦੇ ਰਹੇ ਹਾਂ ਅਤੇ ਹੁਣ ਇਹ ਵੀ ਮਤਲਬ ਵੱਡਾ ਹੋ ਗਿਆ ਅਤੇ ਇਹ ਵੀ ਬੀਜ ਲਈ ਛੱਡ ਦਿੱਤਾ, ਕਿਉਂਕਿ ਇਹਦਾ ਵੀ ਬੀਜ ਧਨੀਏ ਦਾ ਘਰ ਦਾ ਬਹੁਤ ਵਧੀਆ ਤਿਆਰ ਹੋ ਜਾਏਗਾ, ਕਿਉਂਕਿ ਜਿਹੜਾ ਘਰ ਦਾ ਬੀਜ ਹੁੰਦਾ ਉਹ ਲਾਇਆ ਮਤਲਬ ਉਹਦੇ ਵਿੱਚ ਕੋਈ ਵੀ ਜਿਹੜਾ ਬੀਜ ਹੁੰਦਾ ਉਹ ਖਾਲੀ ਨਹੀਂ ਹੁੰਦਾ ਅਤੇ ਬਹੁਤ ਵਧੀਆ ਸਾਫ ਸੁਥਰਾ ਅਤੇ ਸ਼ੁੱਧ ਬੀਜ ਹੁੰਦਾ ਘਰ ਦਾ। ਅਤੇ ਇਸ ਕਰਕੇ ਜਿਹੜਾ ਬੀਜ ਹੈ ਅਸੀਂ ਉਹ ਵੀ ਘਰ ਦਾ ਹੀ ਤਿਆਰ ਕਰਦੇ ਹਾਂ ਜੀ। ਅਤੇ ਚਲੋ ਦਰਸ਼ਕੋ ਜੀ, ਹੁਣ ਦਿਓ ਇਜਾਜ਼ਤ, ਅੱਗੇ ਫੇਰ ਕੋਈ ਨਵਾਂ ਵਧੀਆ ਵਲੋਗ ਲੈ ਕੇ ਛੇਤੀ ਹਾਜ਼ਰ ਹੋਵਾਂਗੇ ਅਤੇ ਵਧੀਆ ਜੀ ਤੁਹਾਨੂੰ ਕੋਈ ਜਾਣਕਾਰੀ ਦਿਆਂਗੇ। ਧੰਨਵਾਦ ਜੀ।